ਕੋਈ ਨਾ, ਬਣਾ ਲਓ ਭੋਲੇ ਭਾਲੇ ਲੋਕਾਂ ਨੂੰ ਮੂਰਖ, ਕਰ ਲਓ ਠੱਗੀਆਂ। ਕਿੰਨਾ ਕੁ ਕਮਾ ਲਓਗੇ? ਨਾਲ ਲੈ ਜਾਓਗੇ? ਨਹੀਂ ਜੀ। ਜਿੰਨਾ ਮਰਜ਼ੀ ਧੋਖੇ ਕਰ ਲਓ, ਜਿੰਨੇ ਮਰਜ਼ੀ ਹੱਕ ਮਾਰ ਲਓ, ਆਖਰ ਨੂੰ ਸਭ ਇੱਥੇ ਹੀ ਰਹਿ ਜਾਣਾ। ਔਰ ਭੋਲੇ ਭਾਲੇ ਲੋਕਾਂ ਦਾ ਵੀ ਨਾ ਰੱਬ ਸਹਾਈ ਹੁੰਦਾ। ਅੱਜ ਤੁਹਾਡਾ ਟਾਈਮ ਹੈ, ਕਰ ਲਓ ਮਨਮਾਨੀਆਂ। ਜਦ ਉਹਨਾਂ ਦਾ ਟਾਈਮ ਆਉਣਾ ਨਾ, ਫਿਰ ਤੁਸੀਂ ਰੋਣਾ, ਕਿਉਂਕਿ ਭੋਲੇ ਭਾਲੇ ਲੋਕਾਂ ਦਾ ਨਾ ਰੱਬ ਆਪ ਸਹਾਈ ਹੁੰਦਾ। ਕਹਿੰਦੇ ਇੱਕ ਕਹਾਣੀ ਹੈ ਜੀ, ਸੁਣਿਓ ਧਿਆਨ ਨਾਲ। ਕਹਿੰਦੇ ਇੱਕ ਜਦੋਂ ਕੀੜੀ ਤਲਾਬ ਦੇ ਵਿੱਚ ਗਿਰ ਜਾਂਦੀ ਹੈ ਨਾ, ਤਾਂ ਉਹਨੂੰ ਮੱਛੀਆਂ ਖਾ ਲੈਂਦੀਆਂ ਨੇ। ਪਰ ਜਦੋਂ ਉਹੀ ਤਲਾਬ ਦੇ ਵਿੱਚ ਪਾਣੀ ਸੁੱਕ ਜਾਂਦਾ ਨਾ, ਤਾਂ ਉਹਨਾਂ ਮੱਛੀਆਂ ਨੂੰ ਕੀੜੀਆਂ ਖਾ ਲੈਂਦੀਆਂ ਨੇ। ਟਾਈਮ ਸਭ ਦਾ ਆਉਂਦਾ ਜੀ, ਇਹ ਦੁਨੀਆ ਗੋਲ ਹੈ। ਆਪਣੇ ਕਰਮਾਂ ਦੀਆਂ ਕੀਤੀਆਂ ਦਾ ਫਲ ਇੱਥੇ ਹੀ ਭੁਗਤਣਾ ਪੈਂਦਾ। ਉਹ ਗੱਲ ਵੱਖਰੀ ਹੈ, ਕਿਸੇ ਨੂੰ ਪਹਿਲਾਂ ਮਿਲ ਜਾਂਦਾ ਹੈ ਫਲ ਅਤੇ ਕਿਸੇ ਨੂੰ ਥੋੜ੍ਹਾ ਸਬਰ ਕਰਨਾ ਪੈਂਦਾ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।